ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh Tv ਤੇ ਮੈਂ ਤਵਲੀਨ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਫਿਟਨੈਸ ਨੂੰ ਲੈ ਕੇ ਅੱਜਕੱਲ੍ਹ ਸਾਰੇ ਹੈਲਥ ਕੌਨਸ਼ੀਅਸ ਹੁੰਦੇ ਜਾ ਰਹੇ ਆ ਤੇ ਉੱਥੇ ਹੀ ਜੇ ਗੱਲ ਕੀਤੀ ਜਾਵੇ ਸੋਸ਼ਲ ਮੀਡੀਆ ਤੇ, ਤਾਂ ਕਾਫੀ ਮਿਥਸ ਦੇਖਣ ਨੂੰ ਮਿਲਦੇ ਨੇ, ਕਾਫੀ ਚੀਜ਼ਾਂ ਇੱਦਾਂ ਦੀਆਂ ਸੁਣਨ ਨੂੰ ਮਿਲਦੀਆਂ ਨੇ ਜਿਹੜੀ ਐਕਚੁਅਲ ਸਾਡੀ ਸਿਹਤ ਵਾਸਤੇ ਨਹੀਂ ਵਧੀਆ ਹੁੰਦੀਆਂ। ਸੋਸ਼ਲ ਮੀਡੀਆ ਤੇ ਕਿਸ ਤਰ੍ਹਾਂ ਦੀਆਂ ਮਿਥਸ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਰਹੀਆਂ, ਅਫਵਾਹਾਂ ਜਿਹੜੀਆਂ ਨੇ, ਉਹਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਅੱਜ ਮੌਜੂਦ ਨੇ ਜੋ ਕਿ ਇੱਕ ਫਿਟਨੈਸ ਟ੍ਰੇਨਰ ਨੇ, ਤੇ ਹੁਣ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕਿਸ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ ਇਹ ਮਿਥਸ ਤੋਂ ਦੂਰ ਰੱਖ ਸਕਦੇ ਹਾਂ ਤੇ ਆਪਣੀ ਸਿਹਤ ਦਾ ਸਹੀ ਤਰੀਕੇ ਨਾਲ ਧਿਆਨ ਰੱਖ ਸਕਦੇ ਹਾਂ।
ਜਿੰਦਰ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਪੋਡਕਾਸਟ ਸ਼ੁਰੂ ਕਰਨ ਤੋਂ ਪਹਿਲੇ ਜਿਹੜੀ ਸਾਡੀ ਆਡੀਅੰਸ ਸਾਡੇ ਨਾਲ ਅੱਜ ਜੁੜੇ ਹੋਏ ਹੈ, ਕਿਸ ਤਰੀਕੇ ਦੇ ਫਿਟਨੈਸ ਨੂੰ ਲੈ ਕੇ ਚੀਜ਼ਾਂ ਉਹਨਾਂ ਨੂੰ ਸਿੱਖਣ ਨੂੰ ਮਿਲਣਗੀਆਂ, ਕੀ ਮੈਸੇਜ ਉਹਨਾਂ ਨੂੰ ਦੇਣਾ ਚਾਹੋਗੇ ਪੋਡਕਾਸਟ ਦੀ ਸ਼ੁਰੂਆਤ 'ਚ?
ਜੀ, ਸਭ ਤੋਂ ਪਹਿਲਾਂ ਤਾਂ ਇਸ ਪੋਡਕਾਸਟ ਨੂੰ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਐਂਡ ਇਸ ਪੋਡਕਾਸਟ ਦੇ ਥਰੂ ਕੋਈ ਵੀ ਪਰਸਨ ਹੈ ਨਾ ਆਪਣੀ ਲਾਈਫ 'ਚ ਇੱਕ ਵੈਲਿਊ ਲੈ ਕੇ ਆ ਸਕਦਾ, ਕਿਸੇ ਵੀ ਚੀਜ਼ ਨੂੰ ਲੈ ਕੇ, ਕਿਸੇ ਫੂਡ ਨੂੰ ਲੈ ਕੇ ਜਾਂ ਐਕਸਰਸਾਈਜ਼ ਨੂੰ ਜਾਂ ਕਿਸੇ ਹੈਲਥ ਇਸ਼ੂਜ਼ ਨੂੰ ਲੈ ਕੇ ਆਪ ਇੱਥੋਂ ਇੱਦਾਂ ਦੀ ਇਨਫੋਰਮੇਸ਼ਨ ਲੈ ਕੇ ਜਾ ਸਕਦਾ ਕਿ ਉਹ ਆਪਣੀ ਲਾਈਫ 'ਚ ਜੇ ਇੰਪਲੀਮੈਂਟ ਕਰੇ ਤਾਂ ਬਹੁਤ ਸਾਰੇ ਚੇਂਜਸ ਦੇਖਣ ਨੂੰ ਮਿਲ ਸਕਦੇ।
ਤੇ ਸੋਸ਼ਲ ਮੀਡੀਆ ਦੀ ਜੇ ਗੱਲ ਕੀਤੀ ਜਾਵੇ, ਅੱਜ ਕੱਲ੍ਹ ਸੋਸ਼ਲ ਮੀਡੀਆ ਘਰ ਘਰ ਦੇ ਵਿੱਚ ਦੇਖਣ ਨੂੰ ਮਿਲਦਾ। ਹਰ ਇੱਕ ਇਨਸਾਨ ਦੇ ਕੋਲ ਅੱਜ ਕੱਲ੍ਹ ਇੱਦਾਂ ਦੀ ਟੈਕਨੋਲੋਜੀ ਮਿਲ ਚੁੱਕੀ ਹੈ ਕਿ ਸੋਸ਼ਲ ਮੀਡੀਆ ਦਾ ਅਸੈਸ ਜਿਹੜਾ ਕੋਈ ਵੀ ਲੈ ਸਕਦਾ। ਤੇ ਸੋਸ਼ਲ ਮੀਡੀਆ ਦੇ ਹੁਣ ਸਾਈਡ ਇਫੈਕਟਸ ਵੀ ਇੰਨੇ ਹੈ ਕਿ ਵੱਖੋ ਵੱਖ ਜਿਹੜੇ ਇਨਸਾਨ ਨੇ ਉਹਨਾਂ ਦੇ ਉਹਨਾਂ ਦੇ ਵੱਲੋਂ ਨਾ ਵੱਖੋ ਵੱਖ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਂਦੀ ਹੈ। ਇੱਕੋ ਚੀਜ਼ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਨਾ, ਤਾਂ ਜੇ ਤਿੰਨ ਜਾਣੇ ਗੱਲ ਕਰੇ ਤਾਂ ਤਿੰਨਾਂ ਦੇ ਅਲੱਗ-ਅਲੱਗ ਓਪੀਨੀਅਨ ਸੁਣਨ ਨੂੰ ਮਿਲਦੇ ਆ। ਕਿਸ ਤਰੀਕੇ ਨਾਲ ਇਹ ਜਿਹੜੇ ਮਿਥਸ ਨੇ ਉਹ ਬਚਾ ਸਕਦੇ ਆਪਾਂ, ਇਹ ਇਹਨਾਂ ਮਿਥਸ ਦੀ ਗੱਲਾਂ ਸੁਣਾਈਏ? ਤੇ ਸੈਕਿੰਡ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਸਪਲੀਮੈਂਟਸ ਦੀ ਐਡਵਰਟਾਈਜ਼ਮੈਂਟ ਕਾਫੀ ਜ਼ਿਆਦਾ ਆਉਂਦੀ ਹੈ ਕਿ ਇਹ ਵਾਲਾ ਪ੍ਰੋਡਕਟ ਯੂਜ਼ ਕਰੋ, ਇਹ ਵਾਲੀ ਪ੍ਰੋਡਕਟ ਨਾਲ ਤੁਹਾਡਾ weight loss ਹੋਏਗਾ ਜਾਂ ਮਸਲ ਗੇਨ ਹੋਏਗਾ, ਜੋ ਵੀ ਉਹਨਾਂ ਦਾ। ਤੇ ਲੋਕ ਜਿਹੜੇ ਨੇ ਉਹਨਾਂ ਦੀ ਇਹ ਵੀਕ ਪੁਆਇੰਟ ਜਿਹੜੇ ਉਹਨਾਂ ਦੀ ਵੀਕ ਪੁਆਇੰਟ 'ਤੇ ਗੱਲ ਹੁੰਦੀ ਹੈ ਤੇ ਉਹਨਾਂ ਨੂੰ ਕੈਚ ਕਰਦੇ ਆ ਤੇ ਉਹ ਸਪਲੀਮੈਂਟਸ ਲੈਣਾ ਸ਼ੁਰੂ ਕਰ ਦਿੰਦੇ ਆ, ਜਿਹਦੇ 'ਚ ਕਾਫੀ ਦਵਾਈਆਂ ਵੀ ਆਉਂਦੀਆਂ, ਪਾਊਡਰਸ ਵੀ ਆਉਂਦੇ ਆ, ਹੋਰ ਵੀ ਕਈ ਚੀਜ਼ਾਂ ਨੇ। ਕੀ ਲੋਕਾਂ ਨੂੰ ਇਹਨਾਂ ਗੱਲਾਂ 'ਚ ਆ ਕੇ ਉਹ ਚੀਜ਼ਾਂ ਕੰਜ਼ਿਊਮ ਕਰਨੀਆਂ ਚਾਹੀਦੀਆਂ ਬਿਨਾਂ ਕਿਸੇ ਨੌਲੇਜ ਤੋਂ?
ਜੀ, ਬਹੁਤ ਹੀ ਪਾਵਰਫੁਲ ਕੁਐਸਚਨ ਆ। ਬਹੁਤ ਲੋਕਾਂ ਦੇ ਇਸ ਚੀਜ਼ ਦੇ ਨਾਲ ਬਹੁਤ ਨੁਕਸਾਨ ਵੀ ਹੋਇਆ ਅਤੇ ਫਾਇਦਾ ਵੀ ਹੋਇਆ। ਅਗਰ ਦੂਰ ਨਾ ਜਾਈਏ ਤਾਂ ਨੇੜੇ ਹੀ ਗੱਲ ਕਰ ਲੈਂਦੇ ਹਾਂ। ਈਵਨ ਕਿ ਮੇਰੀ ਫੈਮਿਲੀ 'ਚ ਜਿਵੇਂ ਸੋਸ਼ਲ ਮੀਡੀਆ ਹਰ ਇੱਕ ਪਰਸਨ ਚਲਾ ਰਿਹਾ, ਬੈਨੀਫਿਟ ਇਹ ਹੋਇਆ ਕਿ ਮੈਨੂੰ ਡਿਫਰੈਂਟ ਡਿਫਰੈਂਟ ਮੀਲ ਮਿਲ ਜਾਂਦੇ ਨੇ ਪੇਰੈਂਟਸ ਵੱਲੋਂ ਹੈ ਨਾ ਪ੍ਰੈਪ ਕੀਤੇ ਹੋਏ। ਨੁਕਸਾਨ ਇਹ ਹੋਇਆ ਵੀ ਮੇਰੀ ਗੱਲ ਨੂੰ ਇਗਨੋਰ ਕਰਕੇ ਉਹ ਸੋਸ਼ਲ ਮੀਡੀਆ 'ਤੇ ਜ਼ਿਆਦਾ ਬਲੀਵ ਕੀਤਾ ਕਿ ਇਸ ਚੀਜ਼ ਨੂੰ ਸਾਨੂੰ ਇਨਟੇਕ ਕਰਨਾ ਚਾਹੀਦਾ, ਇੱਦਾਂ ਨਹੀਂ ਕਰਨਾ ਚਾਹੀਦਾ। ਸੋ ਇੱਦਾਂ ਹੀ ਸਾਰਿਆਂ ਦੀ ਜੋ ਫੈਮਲੀਜ਼ ਨੇ ਉਹਨਾਂ 'ਤੇ ਇਹ ਚੀਜ਼ ਇੰਪੈਕਟ ਵੀ ਪਾਉਂਦੀ ਹੈ ਅਤੇ ਫਾਇਦੇ ਵੀ ਦਿੰਦੇ ਆ। ਫਾਇਦੇ ਘੱਟ ਨੇ ਬਟ ਨੁਕਸਾਨ ਜ਼ਿਆਦਾ ਨੇ। ਨੁਕਸਾਨ ਇਹ ਹੈ ਕਿ ਆਪਾਂ ਕੋਈ ਵੀ ਐਡਵਰਟੀਜ਼ਮੈਂਟ ਦੇਖਦੇ ਹਾਂ, ਦੇਖੋ ਜੀ, ਐਡਵਰਟਾਈਜ਼ਮੈਂਟ ਇੱਕ ਇੱਦਾਂ ਦੀ ਚੀਜ਼ ਆ ਜੋ ਆਪਣੀ ਨੀਡ 'ਤੇ ਕੰਮ ਕਰਦੇ ਆ, ਆਪਾਂ ਨੂੰ ਉੱਧਰ ਨੂੰ ਅਟਰੈਕਟ ਕੀਤਾ ਜਾਂਦਾ। ਇੱਕ ਅਟਰੈਕਸ਼ਨ ਮਾਰਕੀਟ ਆ ਕਿ ਆਪਾਂ ਨੂੰ ਇੱਕ ਬੁਰੀ ਚੀਜ਼ ਨੂੰ ਵੀ ਆਪਣੇ ਸਾਹਮਣੇ ਇੱਦਾਂ ਰੱਖਿਆ ਜਾਂਦਾ ਕਿ ਆਪਾਂ ਕਨਵਿੰਸ ਹੋਈਏ, ਆਪਾਂ ਉਸ ਚੀਜ਼ ਨੂੰ ਯੂਜ਼ ਕਰੀਏ। ਸੋਚਣ ਵਾਲੀ ਗੱਲ ਇਹ ਆ ਵੀ ਅਗਰ ਕੋਈ ਪੰਜ ਸੌ ਰੁਪਏ ਦਾ ਚੀਜ਼ ਆ, ਕੋਈ ਪ੍ਰੋਡਕਟ ਆ, ਜਾਂ ਉਹ ਆਪਣੀ ਲਾਈਫ 'ਚ ਇੰਨੇ ਬੈਨੀਫਿਟਸ ਦੇ ਰਿਹਾ ਆਪਣੀ ਹੈਲਥ ਨੂੰ, ਅਗਰ ਆਪਾਂ ਗੱਲ ਕਰੀਏ ਤਾਂ ਬਣਿਆ ਕਿੰਨੇ ਦਾ ਹੋਊ, ਉਹਦੇ ਵਿੱਚ ਜੋ ਚੀਜ਼ ਪਾਈ ਗਈ ਉਹਦੀ ਕੋਸਟ ਕਿੰਨੀ ਘੱਟ ਹੋਊ। ਸੋ ਇੰਨੀ ਘੱਟ ਕੋਸਟ ਦੇ ਵਿੱਚ ਉਹ ਚੀਜ਼ ਆਪਾਂ ਨੂੰ ਕਿਵੇਂ ਬੈਨੀਫਿਟਸ ਦੇ ਸਕਦੀ ਹੈ, ਠੀਕ ਹੈ। ਬਾਕੀ ਸੋਸ਼ਲ ਮੀਡੀਆ 'ਤੇ ਜਿਵੇਂ ਦੇਖਿਆ ਜਾਂਦਾ ਕਿ ਇਹ ਚੀਜ਼ ਆਪਣੇ ਲਈ ਫਾਇਦੇਮੰਦ ਆ, ਹਰੇਕ ਚੀਜ਼ ਹਰੇਕ ਪਰਸਨ ਲਈ ਨਹੀਂ ਬਣੀ। ਕੁਛ ਪਰਸਨਸ ਲਈ ਉਹ ਇੱਕ ਤਰ੍ਹਾਂ ਦੀ ਜ਼ਹਿਰ ਆ। ਜਿਵੇਂ ਕੁਛ ਪਰਸਨ ਨੂੰ ਵੀਟ ਐਲਰਜੀ ਹੁੰਦੀ ਆ, ਜ਼ਿਆਦਾ ਸਪਲੀਮੈਂਟਸ ਦੀ ਗੱਲ ਨਹੀਂ ਕਰਦੇ, ਨੈਚੁਰਲ ਚੀਜ਼ਾਂ ਦੀ ਗੱਲ ਕਰ ਲਈਏ, ਵੀਟ ਐਲਰਜੀ ਹੁੰਦੀ ਆ, ਸਿਟਰਿਕਸ ਤੋਂ ਐਲਰਜੀ ਹੁੰਦੀ ਆ, ਬਟ ਉਹ ਆਪਾਂ ਨੂੰ ਆਪਣੀ ਬਾਡੀ ਤੋਂ ਪਤਾ ਲੱਗਦਾ ਐਕਸਪੈਰੀਮੈਂਟ ਕਰਕੇ। ਸੋ ਐਜ਼ it is ਨਾ ਯੂਜ਼ ਕਰੋ, ਅਪਲਾਈ ਕਰਕੇ ਦੇਖੋ, ਅਗਰ ਤੁਹਾਨੂੰ ਰਿਜ਼ਲਟਸ ਮਿਲਦੇ ਆ ਤਾਂ ਵੈਲ ਐਂਡ ਗੁੱਡ ਆ, ਅਦਰਵਾਈਜ਼ ਰਿਸਕ ਨਾ ਲਿੱਤਾ ਜਾਵੇ ਤਾਂ ਇੱਕ ਐਕਸਪਰਟ ਦੀ ਐਡਵਾਈਸ ਲੈ ਕੇ ਆਪਾਂ ਉਸ ਚੀਜ਼ ਨੂੰ ਫੋਲੋ ਕਰੀਏ।
ਫੋਲੋ ਕਰ ਸਕਦੇ ਹੋ। ਤੇ ਜਿਹੜੇ ਸਪਲੀਮੈਂਟ ਦੀ ਐਡਵਰਟਾਈਜ਼ਮੈਂਟ ਦੇਖਣ ਨੂੰ ਮਿਲਦੀ ਆ, ਸਾਨੂੰ ਇਹ ਸਪਲੀਮੈਂਟ ਸੱਚੀ ਲੈਣੇ ਚਾਹੀਦੇ ਆ? ਚਾਹੇ ਖਾਸ ਕਰਕੇ ਅਗਰ ਦਵਾਈਆਂ ਦੀ ਗੱਲ ਕੀਤੀ ਜਾਵੇ ਤਾਂ ਲੋਕ ਇੱਦਾਂ ਦੇ ਨੇ, ਉਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ ਤੇ ਉਹ ਵਿਟਾਮਿਨਸ, ਮਲਟੀ ਵਿਟਾਮਿਨਸ ਤੇ ਕਾਫੀ ਜਿਹੜੀ ਇੱਦਾਂ ਦੀਆਂ ਦਵਾਈਆਂ ਜਿਹੜੀ ਸਰੀਰ ਨੂੰ ਤਾਕਤ ਦਿੰਦੀ ਹੈ, ਉਹ ਲੈਣੀ ਸ਼ੁਰੂ ਕਰ ਦਿੰਦੇ ਆ। ਖਾਸ ਕਰਕੇ ਫੈਟ ਲੋਸ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਕਾਫੀ ਦਵਾਈਆਂ ਆਉਂਦੀਆਂ ਤੇ ਲੋਕ ਜਿਹੜੇ ਨੇ ਬਿਨਾਂ ਕਿਸੇ ਪ੍ਰਿਸਕ੍ਰਿਪਸ਼ਨ ਤੋਂ, ਕਿਸ ਬਿਨਾਂ ਕਿਸੇ ਡਾਕਟਰ ਨੂੰ ਕੰਸਲਟ ਕੀਤੇ ਤੇ ਉਹ ਲੈਣਾ ਸ਼ੁਰੂ ਕਰ ਦਿੰਦੇ ਆ।
ਜੀ।
ਉਹ ਕਰਨਾ ਚਾਹੀਦਾ?
ਦੇਖੋ, ਇਹਦੇ ਪਿੱਛੇ ਵੀ ਮਤਲਬ ਇੱਕ ਸਟੱਡੀ ਆ ਕਿ ਆਪਾਂ ਨੂੰ ਜੋ ਵੀ ਡਿਸੀਜ਼ਨ ਲੈਣਾ ਚਾਹੀਦਾ, ਆਪਾਂ ਅਗਰ ਕੁਛ ਆਊਟਰ ਦੀ ਗੱਲ ਕਰੀਏ, ਆਪਾਂ ਕੱਪੜਿਆਂ ਦੀ ਗੱਲ ਕਰੀਏ, ਉਹ ਅਗਰ ਬਿਨਾਂ ਸੋਚੇ ਸਮਝੇ ਸਸਤੇ ਮਹਿੰਗੇ ਦੇਖ ਕੇ ਪਾ ਲਈਏ ਤਾਂ ਕੋਈ ਚੱਕਰ ਨਹੀਂ, ਬਟ ਜੋ ਚੀਜ਼ ਆਪਣੀ ਬਾਡੀ ਦੇ ਅੰਦਰ ਇਨਟੇਕ ਹੋ ਰਹੀ ਆ, ਆਪਾਂ ਨੂੰ ਉਸ ਚੀਜ਼ ਨੂੰ ਲਾਈਟ ਨਹੀਂ ਲੈਣਾ ਚਾਹੀਦਾ। ਮੇਰੀ ਲਾਈਫ 'ਚ ਵੀ ਪਰਸਨਲੀ ਅਗਰ ਗੱਲ ਕਰਾਂ ਤਾਂ ਬ ਕਾਫੀ ਚੀਜ਼ਾਂ ਨੇ ਸਾਈਡ ਇਫੈਕਟ ਵੀ ਕੀਤਾ ਅਤੇ ਮੈਂ ਆਪਣੀ ਮਿਸਟੇਕਸ ਤੋਂ ਸਿੱਖਿਆ ਕਿ ਮੈਂ ਕਿਸੇ ਦੀ ਗੱਲ ਮੰਨਣ ਤੋਂ ਪਹਿਲਾਂ ਆਪ ਰਿਸਰਚ ਕਰਾਂ, ਇੱਕ ਐਕਸਪਰਟ ਬੰਦੇ ਦੀ ਐਡਵਾਈਸ ਲਵਾਂ, ਠੀਕ ਹੈ। ਅੱਜ ਦੇ ਟਾਈਮ 'ਚ ਸਾਰੇ ਪੜ੍ਹੇ ਲਿਖੇ ਆ, ਸਾਰਿਆਂ ਕੋਲ ਮੋਬਾਈਲ ਫੋਨ ਆ, ਰਿਸਰਚ ਕਰਕੇ ਦੇਖ ਸਕਦੇ ਹੋ ਕਿ ਇਹਦੇ ਵਿੱਚ ਕੀ ਪਾਇਆ ਜਾਂਦਾ, ਠੀਕ ਹੈ, ਕੀ ਆਪਣੀ ਬਾਡੀ ਲਈ ਉਹ ਇਫੈਕਟਿਵ ਆ। ਸੋ ਆਪਾਂ ਕਿਸੇ ਪਿੱਛੇ ਲੱਗਣ ਨਾਲੋਂ ਪਹਿਲਾਂ ਉਸ ਚੀਜ਼ ਬਾਰੇ ਰਿਸਰਚ ਕਰੀਏ ਕਿ ਉਹ ਕਿਸ ਪਰਸਨ ਲਈ ਬਣੀ ਆ। ਫੋਰ ਐਗਜ਼ਾਮਪਲ ਫੈਟ ਬਰਨਰਸ ਦੀ ਗੱਲ ਕਰੀਏ, ਠੀਕ ਹੈ, ਅਤੇ ਮਲਟੀ ਵਿਟਾਮਿਨਸ ਦੀ ਗੱਲ ਕਰੀਏ। ਹੁਣ ਕੋਈ ਪਰਸਨ ਅਗਰ ਜਿੰਮ ਲਗਾ ਰਿਹਾ ਜਾਂ ਰੈਗੂਲਰ ਬੇਸਿਸ 'ਤੇ ਕੋਈ ਵੀ ਐਕਸਰਸਾਈਜ਼ ਕਰ ਰਿਹਾ, ਤਾਂ ਆਪਣੇ ਆਸ-ਪਾਸ ਦੇ ਸਰਕਲ ਦੇ ਵਿੱਚੋਂ ਸੁਜੈਸ਼ਨ ਦਿੱਤੀ ਜਾਂਦੀ ਹੈ ਵੀ ਅਗਰ ਉਹਨੂੰ ਕੁਛ ਮਾੜੀ ਜਿਹੀ ਵੀਕਨੈਸ ਲੱਗਦੀ ਹੈ ਜਾਂ ਕਿਸੇ ਐਲਬੋ ਪੇਨ ਜਾਂ ਕਿਤੇ ਪੇਨ ਹੋ ਰਹੀ ਹੈ, ਉਹਨਾਂ ਨੂੰ ਸੁਜੈਸ਼ਨ ਦਿੱਤੀ ਜਾਂਦੀ ਤੁਸੀਂ ਮਲਟੀਵਿਟਾਮਿਨ ਲਓ, ਤੁਸੀਂ ਓਮੇਗਾਜ਼ ਲਓ। ਬਟ ਕੀ ਆਪਾਂ ਆਪਣੇ ਬਲੱਡ ਟੈਸਟ ਦੇ ਵਿੱਚ ਆਪਾਂ ਡੈਫੀਸੈਂਸੀ ਦੇਖੀ ਆ ਕਿ ਕਿਹੜੇ ਵਿਟਾਮਿਨ ਦੀ ਘੱਟ ਆ? ਅਗਰ ਆਪਾਂ ਰੈਗੂਲਰ ਰੂਟੀਨ ਦੇ ਵਿੱਚ ਠੀਕ ਠਾਕ ਵੈਜਿਸ ਖਾ ਰਹੇ ਹਾਂ, ਡੇਲੀ ਕੋਈ ਨਾ ਕੋਈ ਸੀਜ਼ਨਲ ਇੱਕ ਦੋ ਫਰੂਟ ਖਾ ਰਹੇ ਹਾਂ, ਵੈਜੀਟੇਬਲਸ ਖਾ ਰਹੇ ਹਾਂ, ਠੀਕ ਹੈ, ਮਤਲਬ ਆਪਣੇ ਮੀਲ ਦੇ ਵਿੱਚ ਕੰਪਲੀਟ ਫੂਡ ਖਾ ਰਹੇ ਹਾਂ, ਤਾਂ ਮੇਰੇ ਹਿਸਾਬ ਨਾਲ ਬਹੁਤ ਰੇਅਰ ਆ ਕਿ ਆਪਣੀ ਬਾਡੀ 'ਚ ਡੈਫੀਸ਼ੀਐਂਸੀ ਹੋਊਗੀ। ਬਟ ਅਗਰ ਸਟਿਲ ਟੈਸਟ ਦੇ ਅਕੋਰਡਿੰਗ, ਬਲੱਡ ਟੈਸਟ ਦੀ ਰਿਪੋਰਟ ਦੇ ਅਕੋਰਡਿੰਗ, ਜਿਵੇਂ ਅੱਜ ਕੱਲ੍ਹ ਇਹ ਕਾਮਨ ਆ ਵਿਟਾਮਿਨ ਡੀ, ਬੀ ਟਵੈਲਵ, ਇਸ ਚੀਜ਼ ਦੀ ਡੈਫੀਸ਼ੀਐਂਸੀ, ਸੋ ਉਸ ਚੀਜ਼ ਨੂੰ ਥਰੂ ਸਪਲੀਮੈਂਟ ਪੂਰਾ ਕਰੋ, ਅਦਰਵਾਈਜ਼ ਉਹ ਆਪਣੀ ਬਾਡੀ 'ਚ ਟੌਕਸਿਨ ਵੀ ਬਣ ਸਕਦੇ ਨੇ।
ਤੇ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਅਗਰ ਇੱਕ ਪ੍ਰੋਡਕਟ ਦੀ ਗੱਲ ਕੀਤੀ ਜਾਵੇ, ਕੋਈ ਵੀ ਪ੍ਰੋਡਕਟ ਲੈ ਲੈਂਦੇ ਹਾਂ, ਤਾਂ ਉਹਦੇ ਵਿੱਚ ਨਾ ਕਾਫੀ ਵਰਾਇਟੀਜ਼ ਦੇਖਣ ਨੂੰ ਮਿਲ, ਕਈ ਪ੍ਰੋਡਕਟਸ ਹੋਣਗੇ ਕਿ ਉਹੀ ਪ੍ਰੋਡਕਟ ਹੋਣਗੇ ਪਰ ਸੇਮ ਸਸਤੇ 'ਚ ਮਿਲਣਗੇ, ਕਈ ਪ੍ਰੋਡਕਟ ਉਹੀ ਪ੍ਰੋਡਕਟ ਮਹਿੰਗੇ 'ਚ ਮਿਲਣਗੇ। ਸਾਨੂੰ ਚੀਪ ਪ੍ਰੋਡਕਟਸ ਵੱਲ ਜਾਣਾ ਚਾਹੀਦਾ ਜਾਂ ਫਿਰ ਉਹ ਇੱਕੋ ਹੀ ਪ੍ਰੋਡਕਟ ਹੁੰਦੇ ਆ ਬਸ ਡਿਫਰੈਂਟ ਰੇਟਸ ਨਾਲ?
ਜੀ, ਮਤਲਬ ਮੇਰੀ ਜਰਨੀ ਦੇ ਅਕੋਰਡਿੰਗਲੀ ਮੈਂ ਵੀ ਜਿਵੇਂ ਸਪਲੀਮੈਂਟਸ ਯੂਜ਼ ਕਰਦਾ, ਤਾਂ ਮੇਰੀ ਪ੍ਰਾਇਓਰਿਟੀ ਕੀ ਆ ਕਿ ਮੈਂ ਓਫੀਸ਼ੀਅਲ ਸਟੋਰ ਤੋਂ ਜਾਂ ਸਪੈਸੀਫਿਕ ਉਸ ਜਗ੍ਹਾ ਤੋਂ ਆਪਾਂ ਬਾਏ ਕਰੀਏ ਜਿੱਥੇ ਆਪਾਂ ਨੂੰ ਇੱਕ ਪ੍ਰੋਪਰ ਬਿੱਲ ਦਿੱਤਾ ਜਾਂਦਾ, ਆਪਾਂ ਲੋਕਲਸ ਤੋਂ ਨਾ ਬਾਏ ਕਰੀਏ। ਅਗਰ ਬਾਏ ਕਰ ਰਹੇ ਹਾਂ ਜਾਂ ਜਿਨ੍ਹਾਂ 'ਤੇ ਆਪਾਂ ਨੂੰ ਟਰਸਟ, ਆਪਾਂ ਉਹਨਾਂ ਤੋਂ ਬਾਏ ਕਰ ਸਕਦੇ ਹਾਂ। ਬਟ ਮੇਰੇ ਹਿਸਾਬ ਨਾਲ ਅਗਰ ਆਪਾਂ ਡਾਈਟ ਨੂੰ ਫੋਲੋ ਕਰ ਰਹੇ ਹਾਂ ਤਾਂ ਇਹਨਾਂ ਚੀਜ਼ਾਂ ਦੀ ਯੂਜ਼ੇਜ ਨਾ ਕਰੀਏ ਕਿਸੇ ਫੈਟ ਬਰਨਰ ਦੀ। ਤੁਸੀਂ ਇਹ ਚੀਜ਼ ਦੇਖੋ ਕਿ ਫੈਟ ਬਰਨ ਆਪਣੀ ਲਾਈਫ 'ਚ ਜਾਂ ਆਪਣੀ ਰੂਟੀਨ 'ਚ ਕੀ ਆਪਾਂ ਨੂੰ ਹੈਲਪ ਦੇ ਰਹੀ ਆ ਜਾਂ ਕਿਹੜੇ ਸੋਰਸਿਸ ਤੋਂ ਆਪਾਂ ਨੈਚੁਰਲੀ ਫੈਟ ਬਰਨ ਕਰ ਸਕਦੇ ਹਾਂ। ਐਂਡ ਹੋਰ ਚੀਜ਼ ਗੱਲ ਕਰੀਏ weight gain ਦੀ, ਬਹੁਤ ਇਹ ਚੀਜ਼ ਟਰੈਂਡਿੰਗ 'ਚ ਆ ਗਈ, ਅਗਰ weight gain ਨਹੀਂ ਹੋ ਰਿਹਾ ਤਾਂ ਗੇਨਰ ਲੈ ਲਓ। ਹੁਣ ਗੇਨਰ ਹੈ ਕੀ ਹੈ ਸਪੈਸੀਫਿਕਲੀ? ਉਹਦੇ ਵਿੱਚ ਕਾਰਬਸ ਨੇ, ਕਾਰਬ ਇਨਟੇਕ ਆਪਾਂ ਜ਼ਿਆਦਾ ਵਧਾ ਸਕਦੇ ਹਾਂ ਨੈਚੁਰਲੀ ਆਪਣੀ ਡਾਈਟ ਦੇ ਵਿੱਚ, ਠੀਕ ਹੈ। ਬਾਕੀ ਡਿਪੈਂਡ ਕਰਦਾ ਹਰੇਕ ਪਰਸਨ ਦੇ ਲਾਈਫ ਸਟਾਈਲ 'ਤੇ, ਉਹਨੂੰ ਉਹਦੇ ਲਾਈਫ ਸਟਾਈਲ ਦੇ ਅਕੋਰਡਿੰਗਲੀ ਸਾਰੀਆਂ ਚੀਜ਼ਾਂ ਰਿਕਮੈਂਡ ਕੀਤੀਆਂ ਜਾਂਦੀਆਂ। ਹਰੇਕ ਪਰਸਨ ਲਈ ਹਰੇਕ ਚੀਜ਼ ਨਹੀਂ ਬਣੀ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ। So according to goal, according to lifestyle, according to age, according to ਆਪਣੀ ਹੈਲਥ ਇਸ਼ੂਜ਼, ਸਾਰੀਆਂ ਚੀਜ਼ਾਂ ਕਸਟਮਾਈਜ਼ ਕਰਕੇ ਉਹਨਾਂ ਨੂੰ ਆਪਾਂ ਪ੍ਰੋਵਾਈਡ ਕੀਤੀਆਂ ਜਾਂਦੀਆਂ। ਇਸੇ ਚੀਜ਼ ਦਾ ਹਰ ਇੱਕ ਐਕਸਪਰਟ ਬੰਦਾ ਚਾਰਜ ਕਰਦਾ।
ਤੇ ਫੀਮੇਲ ਫਿਟਨੈਸ ਦੀ ਜੇ ਗੱਲ ਕੀਤੀ ਜਾਵੇ ਤਾਂ ਅੱਜ ਕੱਲ੍ਹ ਪੀ ਸੀ ਓਸ ਤੇ ਪੀ ਸੀ ਓ ਡੀਜ਼ ਇੱਕ ਆਮ ਹੀ ਦੇਖਣ ਨੂੰ ਮਿਲ ਰਿਹਾ। ਪਹਿਲੇ ਇਹ ਪ੍ਰੋਬਲਮਸ ਇੰਨੀਆਂ ਨਹੀਂ ਸੀ, ਪਰ ਡੇ ਬਾਏ ਡੇ ਇਹ ਹਰ I guess ਤੀਜੇ ਬੰਦੇ ਨੂੰ ਦੇਖਣ ਨੂੰ ਮਿਲ ਰਿਹਾ। ਅਕੋਰਡਿੰਗ ਟੂ ਮੀ ਇਹ ਪ੍ਰੋਬਲਮ ਇੰਨੀ ਕਿਉਂ ਵੱਧ ਰਹੀ ਹੈ? ਤੇ ਇਹਨੂੰ ਲੈ ਕੇ ਸੋਸ਼ਲ ਮੀਡੀਆ 'ਤੇ ਜੇ ਗੱਲ ਕੀਤੀ ਜਾਵੇ ਤਾਂ ਕਾਫੀ ਵੀਡੀਓਜ਼ ਦੇਖਣ ਨੂੰ ਮਿਲਦੀਆਂ, ਤੁਸੀਂ ਇਹ ਕੰਜ਼ਿਊਮ ਕਰੋ ਤੇ ਤੁਸੀਂ ਪਤਲੇ ਹੋ ਜਾਓਗੇ। ਸੱਚੀ ਸਪਲੀਮੈਂਟਸ ਨਾਲ ਪੀਸੀਓਸ ਸਹੀ ਹੋ ਜਾਂਦੇ ਹੈ ਜਾਂ ਫਿਰ ਕਿਸ ਤਰੀਕੇ ਨਾਲ? ਪੀਸੀਓਸ ਦੇ ਵਿੱਚ ਸਪੈਸ਼ਲੀ weight gain ਹੁੰਦਾ ਤੇ ਉਸ ਨੂੰ ਘਟਾਉਣਾ ਵੀ ਬਹੁਤ ਮੁਸ਼ਕਿਲ ਹੋ ਜਾਂਦਾ ਹੈ, ਉਸ ਨੂੰ ਵੀ ਆਪਾਂ ਕਿਸ ਤਰੀਕੇ ਨਾਲ ਰਿਕਵਰ ਕਰ ਸਕਦੇ ਹਾਂ?
ਜੀ, ਇਸ ਫਿਟਨੈਸ ਜਰਨੀ ਦੇ ਅਕੋਰਡਿੰਗਲੀ ਮੈਨੂੰ ਵੀ ਇੱਦਾਂ ਦੇ ਬਹੁਤ ਕਲਾਇੰਟਸ ਮਿਲੇ ਆ ਅਤੇ ਆਪਾਂ ਉਹਨਾਂ ਨੂੰ ਵਧੀਆ ਰਿਜ਼ਲਟਸ ਦਿੱਤੇ ਆ। ਅਗਰ ਆਪਾਂ ਜੜ੍ਹ ਤੱਕ ਜਾਈਏ, ਇਹ ਪ੍ਰੋਬਲਮ ਹੁੰਦੀ ਕਿਉਂ ਆ?
ਹੂੰ
ਹਾਰਮੋਨ ਡਿਸਟਰਬਸ ਰਹਿੰਦੇ ਨੇ, ਉਹਦਾ ਕਾਰਨ ਕੀ ਆ? ਫਿਰ ਉਹਦੇ ਬੈਕ ਐਂਡ 'ਤੇ ਅਗਰ ਆਪਾਂ ਗੱਲ ਕਰੀਏ, ਆਪਣਾ ਫੂਡ, ਪੈਕਡ ਫੂਡ, ਪ੍ਰਜ਼ਰਵੇਟਿਵਸ ਹੁੰਦੇ ਨੇ ਉਹਦੇ 'ਚ, ਠੀਕ ਹੈ। ਆਪਾਂ ਪੈਕਡ ਫੂਡ ਬਹੁਤ ਹੀ ਯੂਜ਼ ਕਰਦੇ ਹਾਂ ਅੱਜ ਦੇ ਟਾਈਮ 'ਚ। ਉਸ ਤੋਂ ਬਾਅਦ ਗੱਲ ਕਰੀਏ ਆਪਣਾ ਜਿਹੜਾ ਡੇਲੀ ਰੂਟੀਨ ਆ, ਪਹਿਲੇ ਟਾਈਮ 'ਚ ਪ੍ਰੋਬਲਮਸ ਕਿਉਂ ਨਹੀਂ ਹੁੰਦੀਆਂ ਸੀਗੀਆਂ? ਸੋਚਣ ਵਾਲੀ ਗੱਲ ਆ, ਕਿਉਂਕਿ ਫੀਮੇਲ ਦਾ, ਲੇਡੀਜ਼ ਦਾ ਜਿਹੜਾ ਲਾਈਫ ਸਟਾਈਲ ਸੀਗਾ, ਸਵੇਰੇ ਸ਼ੁਰੂਆਤ ਤੋਂ ਲੈ ਕੇ ਸ਼ਾਮ ਤੱਕ ਉਹਨਾਂ ਦੀ ਰੂਟੀਨ 'ਚ ਕੱਪੜੇ ਧੋਣੇ, ਫੂਡ ਬਣਾਉਣਾ, ਇਹ ਮਸ਼ੀਨ ਨਾਲੋਂ ਜ਼ਿਆਦਾ ਉਹਨਾਂ ਦੀ ਫਿਜ਼ੀਕਲ ਐਕਟੀਵਿਟੀ ਜ਼ਿਆਦਾ ਸੀ। ਹੁਣ ਅਗਰ ਆਪਾਂ ਕੱਪੜੇ ਧੋਣ ਦੀ ਗੱਲ ਕਰੀਏ ਤਾਂ ਉਹਨਾਂ ਦੇ ਸ਼ੋਲਡਰਸ, ਉਹਨਾਂ ਦੀ ਆਰਮਸ ਦੀ ਐਕਸਰਸਾਈਜ਼ ਹੁੰਦੀ ਸੀ ਅਤੇ ਸਿਟਿੰਗ ਪੋਸਚਰ ਦੇ ਵਿੱਚ। ਅਗਰ ਪੋਚਾ ਲਗਾਉਣ ਦੀ ਗੱਲ ਕਰੀਏ, ਉਹਨਾਂ 'ਚ ਵੀ ਉਹਨਾਂ ਦੀ ਲੋਅਰ ਬਾਡੀ ਦੀ ਐਕਟੀਵਿਟੀ ਹੁੰਦੀ ਸੀ। ਬਟ ਅੱਜ ਦੇ ਟਾਈਮ 'ਚ ਜਿੰਮ ਕਰਨ ਦੀ ਕਿਉਂ ਲੋੜ ਆ? ਇਸੇ ਰੀਜ਼ਨ ਕਰਕੇ ਕਿ ਉਹਨਾਂ ਦੀ ਫਿਜ਼ੀਕਲ ਜਿਹੜੀ ਐਕਟੀਵਿਟੀ ਬਹੁਤ ਘੱਟ ਚੁੱਕੀ ਆ, ਉਹਦੇ ਕਰਕੇ ਇਹ ਹਾਰਮੋਨਲ ਚੇਂਜਿਸ ਆਉਂਦੇ ਨੇ। ਅਗਰ ਇਹਨਾਂ ਨੂੰ ਆਪਾਂ ਬਿਗਨਿੰਗ ਦੇ ਵਿੱਚ ਹੀ ਕਿਉਰ ਕਰ ਲੈਂਦੇ ਹਾਂ ਤਾਂ ਆਪਾਂ ਛੇਤੀ ਰਿਕਵਰ ਕਰ ਲੈਂਦੇ ਹਾਂ, ਬਟ ਅਗਰ ਆਪਾਂ ਇਹਨਾਂ ਨੂੰ ਜ਼ਿਆਦਾ ਵਧਾ ਲੈਂਦੇ ਹਾਂ, ਜ਼ਿਆਦਾ ਓਵਰਵੇਟ ਹੋ ਜਾਂਦੇ ਹਾਂ, ਤਾਂ ਕਹਿ ਲਓ ਵੀ ਇਹਦੀ ਤਾਰ ਕਨੈਕਟ ਹੁੰਦੀ ਰਹਿੰਦੀ ਹੈ ਹੋਰ ਪ੍ਰੋਬਲਮਸ ਦੇ ਨਾਲ। ਜਿਵੇਂ ਮੰਨ ਲਓ ਥਾਇਰਾਇਡ ਹੋ ਗਿਆ, ਠੀਕ ਹੈ, ਉਸ ਤੋਂ ਬਾਅਦ ਬੀ ਪੀ, ਠੀਕ ਹੈ, ਉਸ ਤੋਂ ਬਾਅਦ ਗੱਟ ਇਸ਼ੂਜ਼, ਇੱਦਾਂ ਕਨੈਕਟ ਹੁੰਦੇ ਹੀ ਰਹਿਣਾ ਅੱਗੇ ਅੱਗੇ, ਅਗਰ ਆਪਾਂ ਇਹਨਾਂ ਚੀਜ਼ਾਂ ਦਾ ਅੱਜ ਧਿਆਨ ਨਹੀਂ ਦਿੰਦੇ।
ਨਹੀਂ ਦਿੰਦੇ।
ਜੀ।
ਤੇ ਜਿਵੇਂ ਆਪਾਂ ਕਹਿ ਰਹੇ ਕਿ ਪ੍ਰੋਬਲਮਸ ਇਨਕਰੀਜ਼ ਹੁੰਦੀ ਰਹਿੰਦੀ ਹੈ, ਕਈ ਲੋਕ ਨਾ ਜਿਮ ਜਾਣ ਤੋਂ ਵੀ ਡਰਦੇ ਆ ਕਿ ਸਾਨੂੰ ਇੰਜਰੀ ਹੋ ਜਾਏਗੀ। ਸੋਸ਼ਲ ਮੀਡੀਆ 'ਤੇ ਵੀ ਕਾਫੀ ਰੀਲਸ ਅਗਰ ਸਕਰੋਲ ਕਰੋ ਨਾ, ਤਾਂ ਇਹ ਦੇਖਣ ਨੂੰ ਮਿਲਦਾ ਕਿ ਉਹਨਾਂ ਨੂੰ ਕਿਸੇ ਐਕਸਰਸਾਈਜ਼ ਦੇ ਨਾਲ ਉਹਨਾਂ ਨੂੰ ਇੰਜਰੀ ਹੋ ਗਿਆ ਜਾਂ ਕੁਛ ਇੰਜਰੀ ਹੋ ਗਈ, ਜਿਸ ਕਰਕੇ ਲੋਕ ਜਿਹੜੇ ਆ ਡਰ ਜਾਂਦੇ ਆ ਅਤੇ ਫਿਟਨੈਸ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਹੀ ਉਹਨਾਂ ਦੇ ਮਨ 'ਚ ਇੰਨਾ ਡਰ ਬੈਠ ਜਾਂਦਾ ਕਿ ਉਹ ਫਿਟਨੈਸ ਵੱਲ ਧਿਆਨ ਵੀ ਨਹੀਂ ਦਿੰਦੇ, ਸੋਚਦੇ ਵੀ ਨਹੀਂ ਹੈਗੇ। ਸੱਚੀ ਜਿਮ ਜਾਣ ਨਾਲ ਇੰਜਰੀਜ਼ ਹੋ ਜਾਂਦੀ ਹੈ ਜਾਂ ਇੰਜਰੀਜ਼ ਰਿਕਵਰ ਹੁੰਦੀ ਹੈ?
ਜੀ, ਇੰਜਰੀਜ਼ ਇੱਕ ਪਾਰਟ ਆ ਇਸ ਗੇਮ ਦਾ, ਇਸ ਪ੍ਰੋਸੈਸ ਦਾ। ਇੱਕ ਸਪੋਰਟਸਮੈਨ ਦੀ ਗੱਲ ਕਰ ਲਈਏ, ਅਗਰ ਉਹ ਗਰਾਊਂਡ ਦੇ ਵਿੱਚ ਪਲੇ ਕਰ ਰਿਹਾ, ਅਗਰ ਉਹ ਖੇਡ ਰਿਹਾ, ਤਾਂ ਇਹ ਨੈਚੁਰਲ ਚੀਜ਼ ਆ ਉਹਦੇ ਸੱਟ ਲੱਗਣੀ। ਆਪਾਂ ਬਚਾ ਕਿੱਦਾਂ ਸਕਦੇ ਹਾਂ, ਅਵੇਅਰ ਕਿੱਦਾਂ ਰਹਿ ਸਕਦੇ ਹਾਂ ਇੰਜਰੀਜ਼ ਤੋਂ? ਪਹਿਲੇ ਨੰਬਰ 'ਤੇ ਆਪਣੇ ਪੋਸਚਰਸ। ਹਰੇਕ ਪਰਸਨ ਜਦੋਂ ਜਿਮ ਜੁਆਇਨ ਕਰਦਾ, ਸਭ ਤੋਂ ਪਹਿਲਾਂ ਪ੍ਰਾਇਓਰਿਟੀ ਇਹੀ ਹੈ ਕਿ ਆਪਾਂ ਨਾ ਹੀ ਵੇਟ ਵੱਲ ਧਿਆਨ ਦਈਏ ਕਿ ਮੈਂ ਇੰਨਾ ਲਿਫਟ ਕਰ ਲੈਂਦਾ, ਨਾ ਹੀ ਆਪਾਂ ਇੰਨਾ ਧਿਆਨ ਦਈਏ ਕਿ ਵੀ ਮੈਂ ਇੰਨਾ ਜ਼ਿਆਦਾ ਹਾਈ ਇੰਟੈਂਸਿਟੀ ਦੇ ਵਰਕਆਊਟ। ਸਭ ਤੋਂ ਪਹਿਲਾਂ ਇੰਜਰੀ ਤੋਂ ਬਚਣ ਲਈ ਆਪਣੇ ਪੋਸਚਰਸ ਵੱਲ ਧਿਆਨ ਦਿੱਤਾ ਜਾਣਾ ਜ਼ਰੂਰੀ ਆ। ਬਟ ਇਹਦੇ ਪਿੱਛੇ ਹੁਣ ਟੋਕਾ ਟਕਾਈ ਬਹੁਤ ਦੇਖੀ ਹੋਣੀ ਤੁਸੀਂ ਜਿਮਸ ਦੇ ਵਿੱਚ ਕਿ ਕੋਈ ਪਰਸਨ ਦੀ ਵਧੀਆ ਬਾਡੀ ਆ, ਉਹ ਆਪਣੇ ਆਪ ਨੂੰ ਫੀਲ ਕਰਦਾ ਕਿ ਮੈਂ ਐਕਸਪਰਟ ਆ, ਮੈਨੂੰ ਸਾਰੇ ਪੋਸਚਰਸ ਪਤਾ। ਬਟ ਇਹਦੇ ਪਿੱਛੇ ਇਹ ਆ ਵੀ ਹਰੇਕ ਪਰਸਨ ਦਾ ਪੋਸਚਰ ਆ ਜੋ ਉਹਦੀ ਬਾਡੀ ਦੇ ਅਕੋਰਡਿੰਗਲੀ ਹੈ ਕਿ ਉਹਦੀ ਮੋਬਿਲਿਟੀ, ਉਹਦੀ ਬਾਡੀ 'ਚ ਇੰਨੀ ਕੁ ਜ਼ਿਆਦਾ ਮੋਬਿਲਿਟੀ ਹੈ ਕਿ ਉਹ ਇੰਨਾ ਜ਼ਿਆਦਾ ਬੈਂਡ ਹੋ ਸਕਦਾ। ਸੋ ਸਾਰਿਆਂ ਲਈ ਸੇਮ ਮੂਵਮੈਂਟ ਨਹੀਂ ਪ੍ਰੂਵਨ ਹੈਗੀ, ਹਰ ਇੱਕ ਪਰਸਨ ਲਈ ਡਿਫਰੈਂਟ ਮੂਵਮੈਂਟ ਆ, ਸੋ ਉਸ ਅਕੋਰਡਿੰਗਲੀ ਉਹ ਵਰਕਆਊਟ ਕਰ ਸਕਦਾ। ਇੰਜਰੀਜ਼ ਨੂੰ ਪ੍ਰੀਵੈਂਟ ਕਰਨ ਲਈ ਪਹਿਲੇ ਨੰਬਰ 'ਤੇ ਇਹ ਚੀਜ਼, ਦੂਜੇ ਨੰਬਰ 'ਤੇ ਇੰਜਰੀਜ਼ ਅਗਰ ਹੋ ਗਈ ਆ, ਮੇਰੀ ਜਰਨੀ ਦਾ ਵੀ ਪਾਰਟ ਰਹੀਆਂ ਨੇ ਇੰਜਰੀਜ਼। ਹੁਣ ਤੱਕ ਅਗਰ ਮੈਂ ਗੱਲ ਕਰਾਂ ਆਪਣੀ ਟਰਾਂਸਫੋਰਮੇਸ਼ਨ ਦੀ, ਚਾਰ ਤੋਂ ਪੰਜ ਵਾਰ ਮੈਂ ਰੈਸਟ 'ਤੇ ਰਿਹਾ। ਲਾਸਟ ਮੰਥ ਹੀ ਮੈਂ ਟਵੰਟੀ ਡੇਜ਼ ਰੈਸਟ 'ਤੇ ਰਿਹਾ, ਡਿਸਕ ਦੀ ਪ੍ਰੋਬਲਮ ਆ ਗਈ ਸੀ। So injuries part of game, but ਅਗਰ ਆਪਾਂ ਇਸ ਚੀਜ਼ ਤੋਂ ਭੱਜਾਂਗੇ ਤਾਂ ਆਪਾਂ ਲੂਜ਼ ਕਰ ਲਾਂਗੇ ਬਹੁਤ ਕੁਝ, ਠੀਕ ਹੈ। ਅਗਰ ਆਪਾਂ ਇਨ ਇਸ ਚੀਜ਼ ਨੂੰ ਸੌਰਟ ਆਊਟ ਕਰਾਂਗੇ ਤਾਂ ਆਪਾਂ ਹੋਰ ਗਰੋ ਕਰ ਸਕਦੇ ਹਾਂ। ਜਿਵੇਂ ਕਿ ਐਗਜ਼ਾਮਪਲ, ਇੰਜਰੀਜ਼ ਦੀ ਤਿੰਨ ਸਟੇਜਿਸ ਹੁੰਦੀਆਂ ਨੇ। ਪਹਿਲੀ ਸਟੇਜ 'ਤੇ ਆਪਾਂ ਨੂੰ ਥੋੜ੍ਹਾ ਬਹੁਤ ਫੀਲ ਹੁੰਦਾ, ਜੋ ਕਿ ਆਪਾਂ ਥੈਰੇਪੀਜ਼ ਵਗੈਰਾ ਕਰਕੇ ਆਪ ਖੁਦ ਆਪਾਂ ਨੂੰ ਥੋੜ੍ਹੀ ਜਿਹੀ ਨੌਲੇਜ ਹੋਣੀ ਜ਼ਰੂਰੀ ਆ, ਜਿਵੇਂ ਮੂਵ ਵਗੈਰਾ ਲਗਾ ਸਕਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਹੀਟ, ਆਈਸਿੰਗ, ਇਹਨਾਂ ਚੀਜ਼ਾਂ ਦੀ ਹੈਲਪ ਲੈ ਸਕਦੇ ਹਾਂ। ਦੂਜੇ ਨੰਬਰ 'ਤੇ ਕਿ ਮੂਵਮੈਂਟ 'ਤੇ ਵੀ ਆਪਾਂ ਨੂੰ ਫੀਲ ਹੁੰਦੀ ਹੈ। ਤੀਜੇ ਨੰਬਰ 'ਤੇ ਆਪਾਂ ਮੂਵ ਹੀ ਨਹੀਂ ਕਰ ਪਾਉਂਦੇ, ਉੱਥੇ ਆਪਾਂ ਨੂੰ ਐਕਸਪਰਟ ਦੀ ਲੋੜ ਪੈਂਦੀ ਹੈ। ਈਵਨ ਕਿ ਮੈਨੂੰ ਵੀ ਪਈ, ਮੈਂ ਵੀ ਥੈਰੇਪਿਸਟ ਕੋਲ ਜਾ ਕੇ ਰਿਕਵਰੀ ਕੀਤੀ, ਠੀਕ ਹੈ। ਜੋ ਜੋ ਉਹਨਾਂ ਨੇ ਮੈਨੂੰ ਪ੍ਰੀਕਾਸ਼ਨਸ ਦੱਸੀਆਂ, ਆਹ ਐਕਸਰਸਾਈਜ਼ ਨਹੀਂ ਕਰਨੀ, ਮੈਂ ਹੰਡਰਡ ਪਰਸੈਂਟ ਉਸ ਚੀਜ਼ ਨੂੰ ਫੋਲੋ ਕੀਤਾ। ਇਹੀ ਸੁਜੈਸ਼ਨ ਉਹਨਾਂ ਲਈ ਹੈ ਜਿਨ੍ਹਾਂ ਦੇ ਇੰਜਰੀਜ਼ ਨੇ। ਫੀਅਰ ਨਾ ਫੀਲ ਕਰੋ, ਇੱਕ ਟਰਸਟ ਕਰੋ ਸਾਹਮਣੇ ਵਾਲੇ 'ਤੇ ਕਿ ਉਹ ਪਰਸਨ ਸਾਨੂੰ ਰਿਕਵਰ ਕਰ ਸਕਦਾ। ਅਗਰ ਤੁਸੀਂ ਟਰਸਟ ਕਰ ਲਿਆ ਤਾਂ ਡੈਫੀਨੇਟਲੀ। ਪਰ ਹਾਂ, ਇਹ ਧਿਆਨ ਰੱਖਣਾ ਜ਼ਰੂਰੀ ਹੈ ਕਿ ਤੁਸੀਂ ਇੱਕ ਇੱਦਾਂ ਦੇ ਐਕਸਪਰਟ ਪਰਸਨ ਨੂੰ ਹਾਇਰ ਕੀਤਾ ਜਿਹੜਾ ਪਰਸਨ ਨੇ ਬਹੁਤ ਲੋਕਾਂ ਦੀ ਹੈਲਪ ਕੀਤੀ ਆਲਰੇਡੀ ਪਹਿਲਾਂ ਇੰਜਰੀ ਰਿਕਵਰ ਕਰਨ ਦੇ ਵਿੱਚ।
ਤੇ ਜਿਮ ਜਿਹੜੇ ਲੋਕ ਜਾਂਦੇ ਆ, ਕਈ ਲੋਕ ਇੱਦਾਂ ਹੁੰਦੇ ਕਿ ਖੁਦ ਨੂੰ ਪੁਸ਼ਅਪ ਕਰਕੇ ਜਿਮ ਚਲੇ ਜਾਂਦੇ ਆ, ਕ- ਵਧੀਆ ਬਾਡੀ ਵੀ ਬਣਾ ਲੈਂਦੇ ਆ, ਤੇ ਕਾਫੀ ਟਾਈਮ ਬਾਅਦ ਅਗਰ ਕੋਈ ਨਾ ਕੋਈ ਐਮਰਜੈਂਸੀ ਰੀਜ਼ਨ ਤੋਂ ਜਿਮ ਛੱਡ ਦਿੰਦੇ ਆ ਜਾਂ ਕੋਈ ਵੀ ਰੀਜ਼ਨ ਤੋਂ ਜਿਮ ਛੱਡ ਦਿੰਦੇ ਆ ਨਾ, ਤੇ ਇਹ ਕਾਮਨ ਇਸ਼ੂ ਦੇਖਣ ਨੂੰ ਮਿਲਦਾ ਹੈ ਕਿ ਜਿਮ ਛੱਡਣ ਤੋਂ ਬਾਅਦ ਉਹਨਾਂ ਦਾ ਇੰਸਟੈਂਟ ਜਿਹੜਾ weight ਹੈ ਗੇਨ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਕਈ ਲੋਕ ਤਾਂ ਇਹ ਕਹਿੰਦੇ ਕਿ ਜਿਮ, ਮੈਂ ਜੋ ਸੋਸ਼ਲ ਮੀਡੀਆ ਤੇ ਸੁਣਿਆ ਕਿ gym is wastage of time and money, ਕਿ ਜਦ ਤੱਕ ਜਾਓ ਉਦ ਤੱਕ ਤੁਹਾਡੀ ਬਾਡੀ ਫਿਟ ਹੈ ਤੇ ਜਿੱਦਾਂ ਹੀ ਛੱਡੋ you are going to come back to your own shape ਜੋ ਸੀਗੀ।
ਜੀ।
ਜਿਮ ਛੱਡਣ ਤੋਂ ਬਾਅਦ ਇੱਦਾਂ ਇੱਕਦਮ weight gain ਕਿਉਂ ਹੁੰਦਾ?
ਜੀ, ਇਹਦੇ ਪਿੱਛੇ ਬਹੁਤ ਰੀਜ਼ਨਸ ਨੇ। ਮੈਂ ਇਕੱਲੇ ਇਕੱਲੇ ਰੀਜ਼ਨ ਬਾਰੇ ਗੱਲ ਕਰਾਂ ਤੇ I think ਜਿਹੜੇ ਵੀ ਪਰਸਨ ਨੇ ਗੱਲ ਫੋਲੋ ਕਰ ਲਈ ਆਪਣੀ ਲਾਈਫ 'ਚ, ਮੁੜ ਕੇ ਕਦੇ ਜਿਮ ਛੱਡਣ ਤੋਂ ਬਾਅਦ ਕਦੇ weight gain ਨਹੀਂ ਹੋਊ। ਮੈਂ ਇਸ ਚੀਜ਼ ਦਾ ਦਾਅਵਾ ਕਰਦਾ। ਹੁਣ ਆਪਣਾ ਬੀ ਐਮ I ਕਰਕੇ, ਫੋਰ ਐਗਜ਼ਾਮਪਲ ਤੁਹਾਡੀ ਐਗਜ਼ਾਮਪਲ ਲੈ ਲਈਏ ਆਪਾਂ, ਤੁਹਾਡਾ ਬੀ ਐਮ I ਕਰਕੇ ਕੈਲਰੀ, ਐਵਰੇਜ ਕੈਲਰੀ ਤੁਹਾਡੀ ਨਿਕਲੀ ਪੱਚੀ ਸੌ, ਕਿ ਤੁਸੀਂ ਰੈਗੂਲਰ ਲਾਈਫ ਦੇ ਵਿੱਚ according to your activity, according ਤੁਹਾਡਾ ਜੋ ਰੂਟੀਨ ਆ, ਕਿੰਨੀ ਕੁ ਤੁਸੀਂ ਵਾਕ ਕਰ ਰਹੇ ਹੋ, ਕਿੰਨੀ ਕੁ ਤੁਹਾਡੀ ਫਿਜ਼ੀਕਲ ਐਕਟੀਵਿਟੀ, ਉਸ ਅਕੋਰਡਿੰਗ ਤੁਸੀਂ ਸੈੱਟ ਕਰ ਲਈਆਂ ਵੀ ਤੁਹਾਡੀਆਂ ਪੱਚੀ ਸੌ ਕੈਲਰੀਜ਼ ਐਵਰੇਜ ਤੁਹਾਨੂੰ ਚਾਹੀਦੀਆਂ। ਅਗਰ ਤੁਸੀਂ ਵਰਕਆਊਟ ਕਰ ਰਹੇ ਹੋ ਤਾਂ ਉਸ ਅਕੋਰਡਿੰਗ ਤੁਹਾਨੂੰ ਕੈਲਰੀ ਚਾਹੀਦੀਆਂ। ਆਪਾਂ ਐਵਰੇਜ ਸੈੱਟ ਕਰ ਲਈ ਤੁਹਾਡੇ ਹਿਸਾਬ ਨਾਲ, ਜਿੰਨੀ ਕੁ ਵੀ ਤੁਹਾਡੀ ਕੈਲਰੀਜ਼ ਨਿਕਲੀਆਂ ਐਵਰੇਜ। ਅਗਰ ਤੁਸੀਂ ਉਸ ਤੋਂ ਐਕਸੈਸ ਖਾ ਰਹੇ ਹੋ ਤਾਂ ਡੈਫੀਨੇਟਲੀ ਤੁਹਾਡਾ weight gain ਹੋਊਗਾ। ਫੋਰ ਐਗਜ਼ਾਮਪਲ, ਜਿਮ ਤੁਸੀਂ ਗਏ ਜਿਸ ਦਿਨ, ਉਦੋਂ ਤੁਸੀਂ ਦੋ ਸੌ ਕੈਲਰੀਜ਼ ਵੱਧ ਬਰਨ ਕੀਤੀਆਂ, ਤਾਂ ਤੁਸੀਂ ਅਗਰ ਇਨਟੇਕ ਵੀ ਕਰ ਲਿਆ ਤਾਂ ਕੋਈ ਚੱਕਰ ਨਹੀਂ, ਬੈਲੈਂਸ ਰਹੂਗਾ। ਹੁਣ ਤੁਸੀਂ ਜਿਮ ਛੱਡਤੀ ਬਟ ਇਨਟੇਕ ਤੁਹਾਡੀ ਉਨੀ ਆ, ਤਾਂ ਕੀ ਹੋ ਗਿਆ? ਤੁਸੀਂ ਕੈਲਰੀ ਸਰਪਲਸ ਦੇ ਵਿੱਚ ਚਲੇ ਗਏ। ਤੁਸੀਂ ਸੌ ਦੋ ਸੌ ਕੈਲਰੀ ਵੱਧ ਲੈਣਾ ਸਟਾਰਟ ਕਰਤੀਆਂ ਜੋ ਕਿ ਤੁਸੀਂ ਪਹਿਲਾਂ ਜਿਮ 'ਚ ਬਰਨ ਕਰਦੇ ਸੀ। ਹੁਣ ਕੀ ਹੋਇਆ? ਤੁਸੀਂ ਉਹਨੂੰ ਸਟੋਰ ਕਰ ਰਹੇ ਹੋ, ਰਾਈਟ?
ਆਪਣੀ ਹਿਊਮਨ ਬਾਡੀ ਇੱਦਾਂ ਦੀ ਆ, ਪੁਰਾਣੇ ਸਮੇਂ ਦੇ ਵਿੱਚ ਇਹਨੂੰ ਇਸ ਤਰੀਕੇ ਨਾਲ ਸਿਖਾਇਆ ਗਿਆ, ਜਦੋਂ ਸ਼ਿਕਾਰ ਕਰਕੇ ਆਪਾਂ ਆਪਣਾ ਫੂਡ ਖਾਂਦੇ ਸੀ, ਹੰਟ ਕਰਕੇ। ਬਾਡੀ ਕੀ ਕਰਦੀ ਹੈ, ਉਹਦੇ ਤੋਂ ਹੀ ਬਾਡੀ ਦੇ ਵਿੱਚ ਇੱਕ ਇੱਦਾਂ ਦਾ ਸਿਸਟਮ ਬਣਿਆ ਕਿ ਆਪਾਂ ਫੂਡ ਨੂੰ ਸਟੋਰ ਕਰਨਾ ਜੋ ਐਕਸਟਰਾ ਮਿਲ ਗਿਆ, ਕਿਉਂਕਿ ਉਦੋਂ ਪਤਾ ਨਹੀਂ ਸੀਗਾ ਵੀ ਇੰਨੇ ਦਿਨ ਆਪਾਂ ਨੂੰ ਫੂਡ ਮਿਲਣਾ ਜਾਂ ਨਹੀਂ ਮਿਲਣਾ। ਨੈਚੁਰਲੀ ਬਾਡੀ ਆਪਣੇ ਐਕਸੈਸ ਫੂਡ ਨੂੰ ਸਟੋਰ ਕਰਦੀ ਐਜ਼ ਅ ਫੈਟ। ਸੋ ਉਹੀ ਫੈਟ ਨੂੰ ਅਗਰ ਆਪਾਂ ਵਰਕਆਊਟ ਦੇ ਵਿੱਚ, ਐਨਰਜੀ ਦੇ ਵਿੱਚ ਯੂਜ਼ ਕਰ ਲੈਂਦੇ ਹਾਂ, ਤਾਂ ਆਪਾਂ ਉਸ ਚੀਜ਼ ਨੂੰ ਲੂਜ਼ ਕਰ ਲੈਂਦੇ ਹਾਂ। ਇਹੀ ਇੱਕ ਮੇਨ ਸੀਕਰੇਟ ਚੀਜ਼ ਆ ਜੋ ਤੁਸੀਂ ਅਗਰ ਫੋਲੋ ਕਰ ਲਈ, ਜਿਮ ਛੱਡ ਵੀ ਦਿੱਤੀ, ਹਾਂ, ਫਰਕ ਕੀ ਪਊਗਾ? ਤੁਹਾਡੀ ਸਟਰੈਂਥ ਥੋੜ੍ਹੀ ਘੱਟ ਜੂਗੀ, ਰਾਈਟ? ਫਰਕ ਹੋਰ ਕੀ ਪਊਗਾ ਕਿ ਤੁਹਾਡੀ ਮੋਬਿਲਿਟੀ ਥੋੜ੍ਹੀ ਘੱਟ ਜੂਗੀ। ਫਰਕ ਹੋਰ ਕੀ ਪਊਗਾ ਕਿ ਤੁਸੀਂ ਥੋੜ੍ਹਾ ਜਿਹਾ ਅੱਗੇ ਨਾਲੋਂ ਹੈਪੀ ਘੱਟ ਫੀਲ ਕਰੋਗੇ, ਕਿਉਂਕਿ ਵਰਕਆਊਟ ਕਰਕੇ ਤੁਸੀਂ ਇੱਦਾਂ ਦੇ ਹਾਰਮੋਨਸ ਬਣਾਉਂਦੇ ਹੋ, ਕ੍ਰੀਏਟ ਕਰਦੇ ਹੋ, ਜਿਵੇਂ ਡੋਪਾਮਾਈਨ, ਕੋਰਟੀਜ਼ੋਲ, ਇਹ ਜਿਹੜੇ ਸਟ੍ਰੈਸ ਘਟਾਉਂਦੇ ਆ ਜਾਂ ਤੁਹਾਨੂੰ ਹੈਪੀ ਫੀਲ ਕਰਾਉਂਦੇ ਆ। ਫੋਰ ਐਗਜ਼ਾਮਪਲ, ਤੁਸੀਂ ਕੋਈ weight lift ਕੀਤਾ ਤਾਂ ਤੁਸੀਂ ਆਪਣੀ ਲਾਈਫ 'ਚ ਇੱਦਾਂ ਦਾ ਫੀਲ ਕਰਦੇ ਹੋ ਕਿ ਤੁਸੀਂ ਕੁਝ ਅਚੀਵ ਕਰ ਲਿਆ। ਸੋ ਇਹ ਰਿਵਾਰਡਸ ਤੁਸੀਂ ਮਿਸ ਕਰ ਦਿੰਦੇ ਹੋ। ਬਸ ਇਹ ਚੀਜ਼ਾਂ ਦਾ ਚੇਂਜ ਹੋਊਗਾ। ਅਦਰਵਾਈਜ਼ ਜੇ ਤੁਸੀਂ ਸੋਚਦੇ ਜਿਮ ਛੱਡ ਤੇ weight gain ਹੋ ਜਾਊਗਾ, ਤਾਂ ਗੇਨ ਹੋਊ ਅਗਰ ਤੁਸੀਂ ਇਸ ਪ੍ਰੋਸੈਸ ਨੂੰ ਫੋਲੋ ਨਹੀਂ ਕਰਦੇ। ਅਗਰ ਫੋਲੋ ਕਰ ਲਿਆ ਤਾਂ ਮੈਂ ਹੰਡਰਡ ਪਰਸੈਂਟ ਸ਼ੋਰਿਟੀ ਦੇ ਨਾਲ ਕਹਿਣਾ ਕਿ ਅੱਜ ਤੱਕ ਨਾ ਹੀ ਮੇਰਾ ਹੋਇਆ, ਨਾ ਹੀ ਕਿਸੇ ਦਾ ਹੋਣ ਦਿੱਤਾ।
ਸਰ, ਜਿਹੜੀ ਆਡੀਅੰਸ ਫਿਲਹਾਲ ਸਾਨੂੰ ਦੇਖ ਰਹੇ ਤੇ ਉਹ ਫਿਟਨੈਸ ਵੱਲ ਵੀ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੋਏਗਾ?
ਜੀ, ਪਹਿਲਾਂ ਤਾਂ ਆਪਣੇ ਆਪ ਨੂੰ ਸਵਾਲ ਕਰਨਾ ਚਾਹੀਦਾ ਵੀ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ। ਨਾ ਜਾਣ ਦਾ ਮੈਂ ਤੁਹਾਨੂੰ ਰੀਜ਼ਨ ਦੱਸ ਦਿੰਦਾ। ਅਗਰ ਆਪਣੀ, ਦੇਖੋ, ਇਹ ਚੋਇਸ ਆ, ਜਾਂ ਤਾਂ ਅੱਜ ਆਪਾਂ ਖੁਸ਼ੀ-ਖੁਸ਼ੀ ਐਕਸੈਪਟ ਕਰ ਲਈਏ ਜਾਂ ਫਿਰ ਆਪਾਂ ਨੂੰ ਜਦੋਂ ਰਿਕਮੈਂਡ ਕੀਤਾ ਜਾਊ ਉਦੋਂ ਐਕਸੈਪਟ ਕਰਨੇ।
ਹੂੰ
ਹੁਣ ਇਹ ਤੁਹਾਡੇ 'ਤੇ ਆ ਵੀ ਤੁਸੀਂ ਧੱਕੇ ਨਾਲ ਇਸ ਚੀਜ਼ ਨੂੰ ਫੋਲੋ ਕਰਨਾ ਚਾਹੋ ਜਾਂ ਫਿਰ ਤੁਸੀਂ ਹੁਣੇ ਐਜ਼ ਅ ਸ਼ੌਂਕ, ਐਜ਼ ਅ ਆਪਣਾ ਥੋੜ੍ਹਾ ਥੋੜ੍ਹਾ ਟਾਈਮ ਕੱਢ ਕੇ ਫੋਲੋ ਕਰਨਾ। ਰੀਜ਼ਨ ਕੀ ਆ, ਜਦੋਂ ਆਪਾਂ ਨੂੰ ਇਨ ਫਿਊਚਰ ਜਾ ਕੇ ਕੋਈ ਵੀਕਨੈਸ ਹੁੰਦੀ ਆ, ਕੋਈ ਡਿੱਗਣ 'ਤੇ ਕੋਈ ਸੱਟ ਲੱਗਦੀ, ਆਪਾਂ ਵੀਕ ਰਹਿੰਦੇ ਹਾਂ। ਮਤਲਬ ਆਉਣ ਵਾਲੇ ਟਾਈਮ 'ਚ ਅਗਰ ਆਪਾਂ ਮੈਡੀਸਨਸ ਨਹੀਂ ਖਾਣਾ ਚਾਹੁੰਦੇ, ਮੈਡੀਸਨਸ ਤੋਂ ਬਚਣਾ ਚਾਹੁੰਦੇ ਹਾਂ, ਕਿਸੇ ਬਿਮਾਰੀ ਤੋਂ, ਕਿਸੇ ਔਰਗਨ ਦੀ ਪ੍ਰੋਬਲਮ ਤੋਂ ਬਚਣਾ ਚਾਹੁੰਦੇ ਹਾਂ, ਤਾਂ ਅੱਜ ਤੁਸੀਂ ਆਪਣੀ ਡਾਈਟ ਡੈਫੀਨੇਟਲੀ, ਅਗਰ ਤੁਸੀਂ ਵਰਕਆਊਟ ਕਰ ਰਹੇ ਹੋ ਤਾਂ ਨੈਚੁਰਲੀ ਆਪਾਂ ਆਪਣੀ ਡਾਈਟ ਦਾ ਧਿਆਨ ਰੱਖਣਾ ਸਟਾਰਟ ਕਰ ਦਿੰਦੇ ਹਾਂ। ਅਗਰ ਆਪਾਂ ਐਕਸਰਸਾਈਜ਼ ਨਹੀਂ ਕਰ ਰਹੇ ਤਾਂ ਆਪਾਂ ਡਾਈਟ ਦੀ ਵੀ ਪਰਵਾਹ ਨਹੀਂ ਕਰਦੇ, ਰਾਈਟ? ਸੋ ਅਗਰ ਤੁਸੀਂ ਇਸ ਲਾਈਫ ਸਟਾਈਲ ਨੂੰ ਐਕਸੈਪਟ ਕਰ ਲੈਂਦੇ ਹੋ ਅੱਜ ਦੇ ਟਾਈਮ 'ਚ, ਤਾਂ ਤੁਸੀਂ ਮੇ ਬੀ ਇੱਕ ਕਾਮਨ ਪਰਸਨ ਨਾਲੋਂ ਦਸ ਪੰਦਰਾਂ ਸਾਲ ਹੋਰ ਹੈਲਦੀ ਰਹਿ ਸਕਦੇ ਹੋ, ਹੋਰ ਚੱਲ ਫਿਰ ਸਕਦੇ ਹੋ, ਸਿਟ ਐਂਡ ਸਟੈਂਡ ਈਜ਼ੀਲੀ ਕਰ ਸਕਦੇ ਹੋ ਅਤੇ ਮੇ ਬੀ ਡਾਕਟਰ the support ਤੁਹਾਨੂੰ ਨਾ ਲੈਣੀ ਪਵੇ ਇਨ ਫਿਊਚਰ, ਅਗਰ ਤੁਸੀਂ ਹੈਲਦੀ ਲਾਈਫ ਸਟਾਈਲ ਫੋਲੋ ਕਰਦੇ ਹੋ।
ਸੋ ਤੁਸੀਂ ਹਜੇ ਸੁਣਿਆ ਕਿ ਕਿਸ ਤਰੀਕੇ ਨਾਲ ਅਸੀਂ ਜਿਹੜੀ ਸੋਸ਼ਲ ਮੀਡੀਆ ਤੇ ਮਿਥਸ ਨੇ, ਉਹ ਤੋਂ ਬਚ ਸਕਦੇ ਆ ਤੇ ਆਪਣੀ ਜਿਹੜੀ ਹੈਲਥ ਹੈ ਉਸ ਦਾ ਹੋਰ ਵਧੀਆ ਤਰੀਕੇ ਨਾਲ ਧਿਆਨ ਰੱਖ ਸਕਦੇ ਆ। ਤੇ ਡਰਨ ਦੀ ਕੋਈ ਗੱਲ ਨਹੀਂ ਹੈਗੀ। ਜੇ ਤੁਸੀਂ ਜਿਮ ਵੀ ਜਾ ਰਹੇ ਹੋ ਤਾਂ ਉਹਦੇ ਅਗਰ ਤੁਹਾਨੂੰ ਇੰਜਰੀ ਫੇਸ ਕਰਨੀ ਪੈ ਰਹੀ ਹੈ ਤਾਂ ਉਹਦੇ ਕਿਉਰ ਕਰਨ ਦਾ ਵੀ ਬਹੁਤ ਸਾਰੇ ਜਿਹੜੇ ਪ੍ਰੋਸੈਸ ਹੈਗੇ ਆ, ਉਹ ਵੀ ਨਾਲ ਦੇ ਨਾਲ ਨੇ। ਤੇ ਜਿਮ ਤੋਂ ਖਾਸ ਕਰਕੇ ਡਰਨ ਦੀ ਲੋੜ ਨਹੀਂ ਹੈ, ਨਾ ਹੀ ਫਿਟਨੈਸ ਤੋਂ ਡਰਨ ਦੀ ਲੋੜ ਹੈ, ਕਿਉਂਕਿ ਜੇ ਤੁਹਾਡੀ ਹੈਲਥ ਨਾਲ ਹੋਏਗੀ ਤਾਂ ਹੀ ਤੁਸੀਂ ਇੱਕ ਵਧੀਆ ਲਾਈਫ ਸਟਾਈਲ ਲੈ ਸਕੋਗੇ। ਫਿਲਹਾਲ ਲਈ ਇਹ ਸਾਡੀ ਗੱਲਬਾਤ ਸੀ। ਉਮੀਦ ਕਰਦੇ ਹਾਂ ਕਿ ਤੁਹਾਡੀ ਜਿਹੜੀ ਮਿਥ ਸੀਗੀਆਂ ਜਾਂ ਫਿਰ ਜਿਹੜੇ ਤੁਹਾਡੇ ਮਨ ਦੇ ਵਿੱਚ ਡਾਊਟ ਸੀਗੇ, ਉਹ ਦੂਰ ਹੋਏ ਹੋਣਗੇ। ਇੱਦਾਂ ਦੇ ਹੋਰ ਵਧੇਰੇ ਪੋਡਕਾਸਟ ਲੈ ਕੇ ਅਸੀਂ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਫਿਲਹਾਲ ਲਈ ਲਓ ਇਜਾਜ਼ਤ, ਸਤਿ ਸ਼੍ਰੀ ਅਕਾਲ।